ਤੁਸੀਂ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ ਪੰਜਾਬ ਦੇ ਵਿੱਚ ਤੁਸੀਂ ਗੱਲ ਕਹਿੰਦੇ ਕਿ ਪੰਜਾਬ ਦੇ ਲੋਕ ਨੇ ਬਾਹਲੇ ਲੋਕ ਨੇ ਹਿਮਾਚਲ ਦੇ ਲੋਕ ਨੇ ਉਹਨਾਂ ਕੋਲ ਉੱਥੇ ਨਿਕ ਐਕਟ ਪਾਇਆ ਹੋਇਆ ਹੈ ਕਿ ਨੌਨ ਹਿਮਾਚਲੀ ਜਗ੍ਹਾ ਨਹੀਂ ਲੈ ਸਕਦਾ ਤੁਸੀਂ ਉਹ ਮੁੱਦਾ ਚੱਕ ਦਿਓ ਇਹ ਕੀ ਹੈ ਮੁੱਦਾ ਜੀ ਆਹ ਮੁੱਦਾ ਬੜਾ ਇੰਪੋਰਟੈਂਟ ਆ ਕਿ ਗੱਲ ਤਾਂ ਐਕਚੁਅਲੀ ਸਰਕਾਰੀ ਨੌਕਰੀਆਂ ਤੋਂ ਸ਼ੁਰੂ ਹੋਈ ਸੀ ਅੱਜ ਵੀ ਮੈਂ ਇਸ ਆਪਣੇ ਪਿੰਡ ਚ ਆਇਆ ਸੀ ਕਿਹਨਾ ਪਿੰਡ ਦਾ ਇਹ ਖੇਤਲੇ ਅਸੀਂ ਖੇਤਲੇ ਦੀ ਪੰਚਾਇਤ 'ਚ ਮੈਂ ਉੱਪਰ ਲਈ ਪੁੱਛਿਆ ਟੀਵੀ ਤੇ ਕਿ ਬੱਚਿਆਂ ਨੂੰ ਕਿ ਤੁਹਾਨੂੰ ਭਗਵੰਤ ਮਾਨ ਰੋਜ਼ ਕਲੇਮ ਕਰ ਰਿਹਾ ਕਿ ਸਰਕਾਰੀ ਨੌਕਰੀਆਂ ਬਹੁਤ ਦਿੱਤੀਆਂ ਮੈਂ ਸਾਹਮਣੇ ਪੁੱਛਿਆ ਕਿ ਤੁਹਾਨੂੰ ਕੋਈ ਸਰਕਾਰੀ ਨੌਕਰੀ ਮਿਲੀ ਤਾਂ ਮੈਨੂੰ ਸਾਰੇ ਪਿੰਡਾਂ ਦੇ ਲੋਕੀ ਕਹਿੰਦੇ ਸਾਡੇ ਪਿੰਡ ਕੋਈ ਨਾ ਇਹ ਫੇ ਨੌਕਰੀਆਂ ਕਿੱਥੇ ਗਈਆਂ ਇਹਦਾ ਮਤਲਬ ਕਿ ਪੰਜਾਬ ਦੇ ਵਿੱਚ ਕੋਈ ਪੰਜਾਬ ਦਾ ਡੋਮਸਾਈਲ ਦਾ ਸਰਟੀਫਿਕੇਟ ਦਾ ਲਾਅ ਨਹੀਂ ਹੈ ਇਹ ਨੌਕਰੀਆਂ ਲੈ ਗਏ ਰਾਜਸਥਾਨ ਦੇ ਬੱਚੇ ਹਰਿਆਣੇ ਵਾਲੇ ਦਿੱਲੀ ਵਾਲੇ ਮੈਂ ਇਹ ਕਹਿ ਰਿਹਾ ਕਿ ਹਿਮਾਚਲ ਪ੍ਰਦੇਸ਼ ਵਿੱਚ ਇੱਕ ਲਾਅ ਆ ਉਹਦੀ ਤਰਜ਼ ਤੇ ਇੱਕ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972 ਉਦੀ ਤਰਜ਼ ਤੇ ਸਾਡੇ ਪੰਜਾਬ ਦੀ ਵਿਧਾਨ ਸਭਾ ਨੂੰ ਇੱਕ ਕਾਨੂੰਨ ਮੈਂ ਲਿਖ ਕੇ ਸਪੀਕਰ ਕੁਲਤਾਰ ਸੰਧਵਾ ਨੂੰ 2023 ਦਾ ਦਿੱਤਾ ਹੋਇਆ ਉਹਦੇ ਵਿੱਚ ਮੈਂ ਮੰਗ ਕੀਤੀ ਆ ਕਿ ਹਿਮਾਚਲ ਦੀ ਤਰਜ਼ ਤੇ ਕੋਈ ਵੀ ਗੈਰ ਪੰਜਾਬੀ ਆਣ ਕੇ ਸਿੱਧਾ ਜ਼ਮੀਨ ਨਾ ਲੈ ਸਕੇ ਕੋਈ ਵੀ ਗੈਰ ਪੰਜਾਬੀ ਆਣ ਕੇ ਸਿੱਧਾ ਵੋਟਰ ਨਾ ਬਣ ਸਕੇ ਕੋਈ ਵੀ ਗੈਰ ਪੰਜਾਬੀ ਆਣ ਕੇ ਸਰਕਾਰੀ ਸਾਡੀ ਨੌਕਰੀ ਨਾ ਲੈ ਸਕੇ ਇਹ ਇਕੱਲਾ ਹਿਮਾਚਲ ਚ ਨਹੀਂ ਇਹ ਕਾਨੂੰਨ ਗੁਜਰਾਤ ਵਿੱਚ ਵੀ ਹੈ ਇਹ ਕਾਨੂੰਨ ਉੱਤਰਾਖੰਡ ਨੇ ਵੀ ਐਡਾਪਟ ਕਰ ਲਿਆ ਪੰਜਾਬ ਇੱਕ ਸਪੈਸ਼ਲ ਸਟੇਟ ਆ ਸਿੱਖਾਂ ਦੀ ਇੱਕੋ ਹੀ ਸੂਬਾ ਜਿੱਥੇ ਸਿੱਖਾਂ ਦੀ ਇੱਕ ਮੈਜੋਰਿਟੀ ਹੈ ਤੇ ਸਾਡੇ ਜਿਹੜੇ ਦੇਸ਼ ਸਾਡੇ ਪੰਜਾਬ ਦੇ ਲੋਕੀ ਨੇ ਇਹ ਪਿਛਲੇ ਕਾਫੀ ਦਹਾਕਿਆਂ ਤੋਂ 3 ਕਰੋੜ ਆਬਾਦੀ ਪੰਜਾਬ ਦੀ ਜਿੱਚੋ 70 75 ਲੱਖ ਆਦਮੀ ਬਾਹਰ ਜਾ ਚੁੱਕਾ ਅਗਰ ਅਸੀਂ ਗੈਰ ਪੰਜਾਬੀਆਂ ਨੂੰ ਇਸ ਇੱਥੇ ਰਹਿਣ ਦਿੱਤਾ ਤੇ ਮੇਰੇ ਖਿਆਲ 15 20 ਸਾਲ ਦੇ ਵਿੱਚ ਤੁਹਾਨੂੰ ਆ ਪੱਗ ਨਹੀਂ ਲੱਭਣੀ ਪੰਜਾਬੀ ਨਹੀਂ ਲੱਭਣੀ ਤੇ ਨਾ ਸਿੱਖਾਂ ਦੀ ਆਬਾਦੀ ਇੱਥੇ ਲੱਭੇਗੀ ਸੋ ਆਪਣੀ ਡੈਮੋਗ੍ਰਾਫਿਕ ਸਿਚੁਏਸ਼ਨ ਨੂੰ ਬਚਾਉਣ ਲਈ ਆਪਣੀ ਹੋਂਦ ਆਪਣੀ ਆਈਡੈਂਟੀਟੀ ਨੂੰ ਬਚਾਉਣ ਵਾਸਤੇ ਇਹ ਕਾਨੂੰਨ ਹਿਮਾਚਲ ਦੀ ਤਰਜ਼ ਤੇ ਲਿਆਉਣਾ ਬਹੁਤ ਜ਼ਰੂਰੀ ਇਸ ਕਾਨੂੰਨ ਦੇ ਬਣਨ ਤੋਂ ਬਾਅਦ ਕੋਈ ਵੀ ਸਾਡੀ ਸਰਕਾਰੀ ਨੌਕਰੀ ਗੈਰ ਪੰਜਾਬੀ ਬਾਹਰੋਂ ਆਣ ਕੇ ਨੌਕਰੀ ਲੈ ਲੇਗਾ ਇਹ ਮਸਲਾ ਮੈਂ ਲਗਾਤਾਰ ਇਸ ਕਚਹਿਰੀ ਚ ਚੱਕ ਰਿਹਾ ਹਾਂ ਨਾ ਇਹ ਲੱਗਦਾ ਸਰ ਡੇਡੇ ਨਾਨ ਪੰਜਾਬੀ ਜਨੋਂ ਬਹੁਤ ਵੋਟਰਸ ਬਣ ਚੁੱਕੇ ਨੇ ਲੁਧਿਆਣਾ ਤੁਸੀਂ ਲਾ ਲਓ ਤਾਂ ਇਹ ਨਾਲ ਇਫੈਕਟ ਨਹੀਂ ਪਵੇਗਾ ਤੁਹਾਡੀ ਇਹ ਡਿਮਾਂਡ ਮੈਂ ਮੈਂ ਗੈਰ ਪੰਜਾਬੀਆਂ ਨੂੰ ਇਹ ਕਹਿ ਰਿਹਾ ਹਾਂ ਕਿ ਤੁਸੀਂ ਸਾਡੇ ਸਟੇਟ ਵਿੱਚ ਜੀ ਸਦ ਕੇ ਆਓ ਪੈਸੇ ਕਮਾਓ ਆਪਣਾ ਪਰਿਵਾਰ ਪਾਲੋ ਸਾਨੂੰ ਕੋਈ ਇਤਰਾਜ਼ ਨਹੀਂਗਾ ਪੰਜਾਬ ਇਸ बिकॉज ਇਟਸ ਅ ਸਪੈਸ਼ਲ ਸਟੇਟ ਤੁਸੀਂ ਮੈਨੂੰ ਦੱਸ ਦਿਓ ਸਿੱਖ ਹੋਰ ਕਿਸੇ ਸਟੇਟ ਵਿੱਚ ਮੈਜੋਰਿਟੀ ਚ ਹਨ ਕੱਲੇ ਪੰਜਾਬ ਚ ਨੇ ਤੇ ਕਿਉਂਕਿ ਸਾਡੇ ਆਦਮੀ ਹੈਰਾਨ ਹੋ ਕੇ ਖੇਤੀ ਫੇਲ ਨੌਕਰੀਆਂ ਕੋ ਮਿਲਦੀਆਂ ਨਹੀਂ ਉਹ ਬਾਹਰ ਜਾ ਰਹੇ ਨੇ ਤਾਂ ਪੰਜਾਬ ਤੇ ਪੰਜਾਬੀਅਤ ਬਚਾਉਣ ਲਈ ਜ਼ੁਬਾਨ ਬਚਾਉਣ ਲਈ ਇਹ ਲੋ ਬਣਾਉਣਾ ਜ਼ਰੂਰੀ ਹੈ ਤੁਸੀਂ ਦੱਸੋ ਨਾ ਮੈਨੂੰ ਹਿਮਾਚਲ ਨੇ ਕਾਨੂੰਨ ਬਣਾਇਆ ਉਹ ਵੀ ਤਾਂ ਭਾਰਤ ਦਾ ਹਿੱਸਾ ਹੀ ਹੈ ਨਾ ਇਹ ਗੁਜਰਾਤ ਪ੍ਰਾਈਮ ਮਿਨਿਸਟਰ ਦੀ ਸਟੇਟ ਵਿੱਚ ਕਾਨੂੰਨ ਹੈ ਇਸ ਕਾਨੂੰਨਾਂ ਇਹ ਤਾਂ ਨਹੀਂ ਹੁੰਦਾ ਸੀ ਇਹ ਤਾਂ ਨਹੀਂ ਕਹਿੰਦੇ ਕਿ ਤੁਸੀਂ ਦੇਸ਼ ਛੱਡ ਕੇ ਚਲੇ ਜਾਓ ਤੁਸੀਂ ਪੈਸੇ ਕਮਾਓ ਸਭ ਕੁਝ ਕਰੋ ਲੇਕਿਨ ਹਰ ਸਟੇਟ ਦੀ ਆਪਣੀ ਜੁਬਾਨ ਹੈ ਹਰ ਸਟੇਟ ਦੀ ਆਪਣੀ ਸਭਿਆਚਾਰ ਹੈ ਇਹ ਉਸ ਕਰਕੇ ਕੀਤਾ ਮੈਂ ਕਿਸੇ ਵਰਗ ਦੇ ਖਿਲਾਫ ਨਹੀਂ